ਮੌਸਮ ਵਿਭਾਗ ਵੱਲੋਂ ਪੰਜਾਬ 'ਚ ਹਜੇ ਤੱਕ ਕੋਈ ਨਵਾਂ ਅਲਰਟ ਜਾਰੀ ਨਹੀਂ ਕੀਤਾ ਗਿਆ। ਮੌਨਸੂਨ ਹਜੇ ਵੀ ਕਮਜ਼ੋਰ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਅਨੁਮਾਨ ਤੋਂ ਘੱਟ ਮੀਂਹ ਪੈ ਰਿਹਾ ਹੈ। ਪਰ ਮੋਗਾ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਲੁਧਿਆਣਾ 'ਚ ਦਰਮਿਆਨੀ ਬਿਜਲੀ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ। ਅੱਜ ਯਾਨੀ ਸਤਾਈ ਜੁਲਾਈ ਨੂੰ ਲੁਧਿਆਣਾ 'ਚ ਉਨੱਤੀ ਪੁਆਇੰਟ ਜ਼ੀਰੋ ਐਮਐਮ, ਪਟਿਆਲਾ 'ਚ ਤਿੰਨ ਪੁਆਇੰਟ ਨੌਂ ਐਮਐਮ ਤੇ ਅੰਮ੍ਰਿਤਸਰ 'ਚ ਜ਼ੀਰੋ ਪੁਆਇੰਟ ਸੱਤ ਐਮਐਮ ਮੀਂਹ ਪਿਆ, ਜਦਕਿ ਪੰਜਾਬ ਦੇ ਬਾਕੀ ਕਈ ਜ਼ਿਲ੍ਹਿਆਂ 'ਚ ਹਜੇ ਵੀ ਸੂਕੇ ਦਾ ਮਾਹੌਲ ਹੈ। ਪੰਜਾਬ 'ਚ ਫੇਰ ਤਾਪਮਾਨ ਚਾਲੀ ਤੋਂ ਪਾਰ ਜਾ ਚੁੱਕਾ ਹੈ। ਪੰਜਾਬ ਦੇ ਬਾਅਦ ਹਰਿਆਣਾ ਦੂਜੇ ਨੰਬਰ ਤੇ ਹੈ, ਜਿੱਥੇ ਹੁਣੀ ਤੱਕ ਘੱਟ ਮੀਂਹ ਪਿਆ। ਅੱਗੇ ਹਰਿਆਣਾ 'ਚ ਇੱਕ ਸੌ ਉਨਾਸੀ ਪੁਆਇੰਟ ਨੌਂ ਐਮਐਮ ਮੀਂਹ ਪੈਂਦਾ ਹੈ, ਜੋ ਇਸ ਵਾਰ ਸਿਰਫ ਇੱਕ ਸੌ ਨੌਂ ਪੁਆਇੰਟ ਚਾਰ ਐਮਐਮ ਹੀ ਪਿਆ ਹੈ। ਅੱਜ ਹਰਿਆਣਾ ਦੇ ਗੁੜਗਾਉਂ, ਮੇਵਾਤ, ਪਲਵਲ, ਫਰੀਦਾਬਾਦ 'ਚ ਭਾਰੀ ਮੀਂਹ ਪਿਆ। ਇਸ ਦੇ ਨਾਲ ਹੀ ਕੱਲ੍ਹ ਕਰਨਾਲ 'ਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਤੇ ਰਿਵਾੜੀ 'ਚ ਔਰੇਂਜ ਅਲਰਟ ਹੈ। ਹਰਿਆਣਾ ਦੇ ਕਈ ਹੋਰ ਕਈ ਜ਼ਿਲ੍ਹਿਆਂ 'ਚ ਵੀ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਇਸ ਦੇ ਨਾਲ ਹੀ ਗੱਲ ਦੂਜੇ ਰਾਜਾਂ ਦੀ ਕਰੀਏ ਤਾਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਹਰਿਦੁਆਰ 'ਚ ਬਹੁਤ ਬੁਰਾ ਹਾਲ ਹੈ। ਗੰਗਾ ਉਫਾਨ ਤੇ ਹੈ, ਜਿਸ ਕਾਰਨ ਬਾੜ੍ਹ ਦੀ ਸਥਿਤੀ ਬਣੀ ਹੋਈ ਹੈ। ਰਿਸ਼ੀਕੇਸ਼ 'ਚ ਗੰਗਾ ਨਦੀ ਦਾ ਜਲ ਸਤਰ ਖਤਰੇ ਦੇ ਨਿਸ਼ਾਨ ਦੇ ਕੋਲ ਪਹੁੰਚ ਚੁੱਕਾ ਹੈ, ਜਿਸ ਕਾਰਨ ਨਾਲ ਲੱਗਦੇ ਕਈ ਜ਼ਿਲ੍ਹਿਆਂ 'ਚ ਸਕੂਲ ਵੀ ਬੰਦ ਕਰ ਦਿੱਤੇ ਨੇ ਤੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੇਹਰਾਦੂਨ ਤੇ ਬਾਗੇਸ਼ਵਰ ਦੇ ਕਈ ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਗੰਗੋਤਰੀ 'ਚ ਭਾਗੀਰਥੀ ਨਦੀ ਦਾ ਜਲ ਸਤਰ ਵੀ ਉਫਾਨ ਤੇ ਹੈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਹਰਿਦੁਆਰ ਗਏ ਕਾਵੜੀਆਂ ਨੂੰ ਸਤਰਕ ਤੇ ਲੋਕਾਂ ਨੂੰ ਵੀ ਨਦੀ ਦੇ ਕੋਲ ਪੈਂਦੀ ਜਗ੍ਹਾਵਾਂ ਤੇ ਨਾ ਜਾਣ ਦੀ ਅਪੀਲ ਕੀਤੀ ਹੈ। ਬਾਕੀ ਤੁਹਾਡੇ ਸ਼ਹਿਰ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.